ਲਗਾਤਾਰ ਬਰਸਾਤ ਦਾ ਦੌਰ ਜਾਰੀ ਹੈ, ਜਿੱਥੇ ਕਿ ਬਰਸਾਤ ਦੇ ਕਾਰਨ ਕਈ ਥਾਵਾਂ ਤੇ ਵੱਡਾ ਨੁਕਸਾਨ ਵੀ ਹੋਇਆ ਹੈ। ਉੱਥੇ ਹੀ ਅੰਮ੍ਰਿਤਸਰ ਦੇ ਅਜਨਾਲਾ 'ਚ ਬੀਤੀ ਰਾਤ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ, ਜਿੱਥੇ ਕਿ ਪਿੰਡ ਸਰਾਂ ਦੇ ਵਿੱਚ ਇੱਕ ਪਰਿਵਾਰ ਵੱਡੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਦੇ ਕਿ ਪਰਿਵਾਰ ਦੇ ਮੈਂਬਰ ਜੋ ਨੇ ਉਹ ਘਰ 'ਚ ਸੋ ਰਹੇ ਹੁੰਦੇ ਨੇ ਤੇ ਇਸੇ ਹੀ ਦੌਰਾਨ ਘਰ ਦੀ ਕਮਜ਼ੋਰ ਛੱਤ ਅਚਾਨਕ ਢਹਿ ਜਾਂਦੀ ਹੈ, ਜਿੱਥੇ ਕਿ ਇਸ ਹਾਦਸੇ ਦੇ ਵਿੱਚ ਤਿੰਨ ਪਰਿਵਾਰਕ ਮੈਂਬਰ ਜ਼ਖਮੀ ਹੋ ਜਾਂਦੇ ਨੇ, ਜਦਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਜਾਂਦਾ ਹੈ। ਪਰਿਵਾਰ ਦੇ ਮੈਂਬਰ ਉਸ ਸਮੇਂ ਘਰ ਦੇ ਵਿੱਚ ਸੋ ਰਹੇ ਸੀ ਜਦੋਂ ਇਹ ਹਾਦਸਾ ਵਾਪਰਦਾ ਹੈ ਤੇ ਅਚਾਨਕ ਛੱਤ ਡਿੱਗਣ ਦੇ ਕਾਰਨ, ਜਿੱਥੇ ਕਿ ਇਸ ਹਾਦਸੇ ਦੇ ਵਿੱਚ ਪਤੀ, ਪਤਨੀ ਤੇ ਉਹਨਾਂ ਦੇ ਇੱਕ ਬੱਚਾ ਮਲਬੇ ਦੇ ਹੇਠਾਂ ਜਾ ਪਿਆ।
ਮੇਰਾ ਨਾਂ ਹੈ ਸੁਨੀਤਾ ਕੌਰ। ਆਪਾਂ ਨਾ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡਿੱਗ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 5 ਵਜੇ ਦੀ ਗੱਲ ਹੈ।
ਕਿੰਨੀ ਕੁ ਸੱਟ ਲੱਗੀ ਬੱਚਿਆਂ ਦਾ ਕੀ ਹੋਇਆ?
ਬੱਚਿਆਂ ਦੀ ਜ਼ਿਆਦਾ ਲੱਗੀ ਆ, ਕੁੜੀਆਂ ਦੀ ਵੀ ਲੱਗੀ ਆ, ਮੇਰੇ ਵੀ ਲੱਗੀ, ਦੋ ਥਾਂ ਟਾਂਕੇ ਲੱਗੇ ਆ।
ਅੱਛਾ, ਹੁਣ ਠੀਕ ਹੈ?
ਹਾਂਜੀ।
ਜੀ।
ਇਹ ਜੀ ਸਵੇਰੇ 5 ਕੁ ਵਜੇ ਦਾ ਟਾਈਮ ਆ, ਇਹ ਸੁੱਤੇ ਹੋਏ ਆ ਤੇ ਕੋਠਾ ਜਿਹੜਾ ਇਹਨਾਂ ਦਾ ਯਕਦਮ ਡਿੱਗ ਪਿਆ। ਪਹਿਲਾਂ ਵੀ ਕੰਧਾਂ ਪਾਟੀਆਂ ਪੂਟੀਆਂ ਸੀ ਤੇ ਇਹਦੀਆਂ ਬਾਲਿਆਂ ਵਾਲੀਆਂ ਛੱਤਾਂ ਦੇ ਪੈਸੇ ਵੀ ਅਸੀਂ ਲਿਖ ਕੇ ਦਿੱਤੇ ਹੋਏ ਸੀ। ਤੇ ਇਹ ਦਵਾ ਦਵਾ ਜਦੋਂ ਫਿਰ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਿਆ ਤੇ ਮੈਂ ਸਾਬਕਾ ਸਰਪੰਚ ਆ, ਜਸਵੀਰ ਸਿੰਘ ਮੇਰਾ ਨਾਮ, ਸਾਬਕਾ ਸਰਪੰਚ ਆ, ਮੈਂ ਵੀ ਉੱਠ ਕੇ ਫਿਰ ਆ ਕੇ ਭੱਜ ਕੇ ਆਣ ਕੇ ਦਵਾ ਦਿੱਤੇ ਅਸੀਂ ਇਹਨਾਂ ਦਾ ਪਰਿਵਾਰ ਜਿਹੜਾ ਇਹ ਛੱਤ ਥੱਲਿਓਂ ਕੱਢਿਆ ਆ।
ਕਿਵੇਂ ਡਿੱਗੀ ਛੱਤ?
ਇਹ ਮੀਂਹਾਂ ਦੀ ਬਰਸਾਤ ਨਾਲ ਡਿੱਗੀ ਆ ਜੀ। ਆ 3 ਦਿਨ ਹੋ ਗਏ, ਵਿਚਾਰਾ ਕਦੀ ਤਰਪਾਲ ਪਾਉਂਦਾ ਸੀ, ਕਦੀ ਕੁਛ ਕਰਦਾ ਸੀ ਤੇ ਇਹ ਚੋਣੋਂ ਨਹੀਂ ਹਟੇ। ਤੇ ਇਹ ਜਿਹੜੀਆਂ ਕੰਧਾਂ ਦਿਖਾਉਣੇ ਆ ਲਾਗੇ ਪਾਟੀਆਂ ਹੋਈਆਂ ਇਹਨਾਂ ਨੇ, ਜਿਹੜੇ ਕੰਧਾਂ ਛੱਡ ਗਈਆਂ ਸੀ। ਤੇ ਅਸੀਂ ਨੁਕਸਾਨ ਜੀ ਇਹਦਾ ਜਿਹੜਾ ਘਰ ਦੀ ਜਾਇਦਾਦ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹਦੇ ਸੱਟਾਂ ਜ਼ਿਆਦਾ ਨੇ, ਇਹਦੀ ਘਰ ਦੀ ਨੂੰ ਵੀ ਜ਼ਿਆਦਾ ਸੱਟਾਂ ਨੇ ਤੇ ਟਾਂਕੇ ਲੱਗੇ ਆ ਸਿਰ 'ਚ ਤੇ ਕੁੜੀ ਜਿਹੜੀ ਉਹ ਬੇਹੋਸ਼ ਆ ਜੀ।
ਨੁਕਸਾਨ ਕੀ ਹੋਇਆ?
ਤੇ ਉਹਦਾ ਜੀ ਇਲਾਜ ਚੱਲਣ ਡਿਆ ਇੱਥੇ ਪ੍ਰਾਈਵੇਟ ਹਸਪਤਾਲ ਹੀ ਆ ਲਾਗੇ ਹੀ ਆ ਜੀ। ਉਹਦੇ ਕੋਈ ਟਾਂਕੇ ਟੂਕੇ ਲਵਾਇਆ, ਉਹਨੇ ਵੀ ਚਲੋ ਸੇਵਾ ਕੀਤੀ ਵਿਚਾਰੇ ਨੇ।
ਕੀ ਮੰਗ ਕਰਦੇ?
ਇਹ ਹਾਂਜੀ, ਇਹ ਮੰਗ ਆ ਜੀ ਇਹਦੀ ਜਿਹੜੇ ਇਹਦਾ ਕਮਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜ੍ਹਾ ਬਹੁਤਾ ਇਹਨੂੰ ਵਿਚਾਰੇ ਨੂੰ ਕੋਈ ਮੁਆਵਜ਼ਾ ਦਵਾਇਆ ਜਾਵੇ।
ਕੀ ਮੰਗ ਕੀ ਕਰਦੇ?
ਤੇ ਅਸੀਂ ਤੇ ਇਹ ਸਰਕਾਰ ਅਗਾੜੀ ਆਵਾਜ਼ ਉਠਾਉਂਦੇ ਆ ਤੇ ਇਹਦਾ ਜਿਹੜਾ ਜੋ ਵੀ ਇਹਦਾ ਨੁਕਸਾਨ ਹੋਇਆ ਜੋ ਦਿੱਤਾ ਜਾਵੇ ਸਰਕਾਰ ਵੱਲੋਂ ਤੇ ਕੋਠਾ ਪਾ ਕੇ ਦਿੱਤਾ ਜਾਵੇ, ਇਹਦੇ ਜੀਆਂ ਦਾ ਵੀ ਇਲਾਜ ਕਰਾਇਆ ਜਾਵੇ। ਇਹਦੇ ਘਰ ਮੰਜੀ ਬਹਿਣ ਨੂੰ ਨੀਵੀਂ ਨਹੀਂ ਜੇ ਰਹਿ ਗਈ, ਸਾਰਾ ਕੁਝ ਟੁੱਟ ਗਿਆ ਜੀ ਇਹਦਾ, ਕੁਛ ਨਹੀਂ ਰਿਹਾ, ਬੈੱਡ ਬੁੱਡ ਜੋ ਵੀ ਫਰਿੱਜ ਆ, ਟੀਵੀ ਸਾਰਾ ਕੁਝ ਤੈਅ ਹੋ ਗਿਆ ਜੀ।
ਠੀਕ ਸਾਰੀ ਜੀ।
ਮੇਰਾ ਨਾਮ ਮੰਗਲ ਸਿੰਘ ਹੈ, ਸਨ ਆਫ ਤਰਲੋਕ ਸਿੰਘ।
ਹਾਂਜੀ।
ਠੀਕ ਹੈ ਭਾਈ, ਚੰਗਾ ਵਾ। ਕੱਲ੍ਹ ਜਦੋਂ ਬਾਰਿਸ਼ ਆਉਣ ਡਈ, ਤਰਪਾਲ ਪਾਈ ਉੱਪਰ, ਕੋਈ ਗੱਲਬਾਤ ਨਹੀਂ ਆ। ਤੜਕੇ 5 ਵਜੇ ਉੱਤਰ ਕੇ ਲੰਮੇ ਪਏ ਆ, ਠੀਕ ਹੈ ਜੀ। ਚਾਰ ਦੋ ਮੇਰੇ ਬੱਚੇ ਆ, ਨਾਲ ਵਾਈਫ ਮੇਰੀ, ਠੀਕ ਆ। ਤੇ ਉਹ ਬੱਚਿਆਂ ਦਾ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਗੁੜੀਆ ਬੇਹੋਸ਼ ਹੋ ਗਈ ਆ, ਛੋਟੀ 4 ਸਾਲ ਦੀ ਗੁੜੀਆ ਆ, ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਬਾਬਾ ਜੀ ਭਾਈ, ਠੀਕ ਆ। ਘਰਦਿਆਂ ਦਾ ਵੀ ਬਹੁਤ ਜ਼ਿਆਦਾ ਸੱਟ ਲੱਗੀ ਸਿਰ ਦੇ ਵਿੱਚ ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ, ਸਾਰਾ ਹੀ ਨੁਕਸਾਨ ਹੋ ਗਿਆ ਭਾਈ। ਕੋਈ ਚੀਜ਼ ਨਹੀਂ।
ਕੀ ਕੀ ਸਮਾਨ ਸੀ? ਕੀ ਕੀ ਸਮਾਨ?
ਸਮਾਨ ਫਰਿੱਜ ਆ, ਟੀਵੀ ਆ, ਬੈੱਡ ਆ, ਮੰਜੇ ਆ, ਪੱਖੇ ਵੀ ਆਪਦੀ ਫਿਰ ਸਾਰਾ ਕੋਈ ਚੀਜ਼ ਭਾਈ ਵਰਤਣ ਵਾਲੀ ਨਹੀਂ, ਸਾਰਾ ਕੁਛ ਹੀ ਖਤਮ ਹੋ ਗਿਆ ਸਮਾਨ ਭਾਈ।
ਤੁਹਾਡੇ ਵੀ ਸੱਟ ਲੱਗੀ ਕੋਈ?
ਹਾਂ ਭਾਈ, ਮੇਰਾ ਬਾਂਹ ਨਾ ਬਾਂਹ ਮਾਸ ਪਾੜ ਗਿਆ, ਸੱਟਾਂ ਸੁੱਟਾਂ ਲੱਗੀਆਂ ਹੋਈਆਂ ਤੁਹਾਡੇ ਸਾਹਮਣੇ, ਸੱਟਾਂ ਤਾਂ ਲੱਗੀਆਂ ਭਾਈ ਸਾਰਿਆਂ ਦੇ, ਠੀਕ ਆ ਭਾਈ। ਉਹਦੇ ਸਿਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ, ਉਹਨਾਂ ਨੇ ਮਿੰਟੋ ਮਿੰਟ ਆ ਕੇ ਕੱਢ ਲਿਆ, ਨਹੀਂ ਤਾਂ ਮੁੰਡੇ ਦਾ ਬਹੁਤ ਮੰਦਾ ਹਾਲ ਸੀ ਭਾਈ। ਮੁੰਡਾ ਦੇ ਇੱਧਰ ਕੋ ਬੈੱਡ ਦੇ ਥੱਲੇ ਮਿੱਟ ਚਲ ਗਿਆ, ਠਾਹ ਚਲ ਗਿਆ, ਕਿਉਂਕਿ ਬੈੱਡ ਵੀ ਟੁੱਟ ਗਿਆ ਤੇ ਬੈੱਡ ਉਹਦੇ ਭਾਰ ਨਾਲ ਠਾਹ ਚਲ ਗਿਆ ਮੁੰਡਾ, ਠੀਕ ਆ ਬਈ, ਕਿਉਂਕਿ ਇਹ ਪੂਰੇ 5 ਵਜੇ ਭਾਈ।
ਕਿੰਨੇ ਕੁ ਵਜੇ ਦੀ ਗੱਲ ਹੈ?
5 ਵਜੇ।
ਜੇ ਨਾ ਕਿਸੇ ਨੂੰ ਪਤਾ ਤਾਂ ਨੁਕਸਾਨ ਵੱਧ ਹੋ ਸਕਦਾ ਹੈ।
ਬਹੁਤ ਜ਼ਿਆਦਾ ਨੁਕਸਾਨ ਹੋਣਾ ਉਹਦੇ। ਚਲੋ ਲਾਗੇ ਆਪਣੇ ਘਰ ਹੈਗੇ ਤਾਂ ਕਰਕੇ ਭਾਈ ਬਚਾਅ ਹੋ ਗਿਆ, ਨਹੀਂ ਤਾਂ ਉੱਦਾਂ ਰਾਤ ਰਾਤ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਕੀ ਮੰਗ ਕਰਦੇ?
ਮੰਗ ਭਾਈ ਇਹੋ ਹੀ ਆ ਵੀ ਤੁਹਾਡੇ ਸਾਹਮਣੇ ਸਮਾਨ ਦਾ ਮਾਜ ਤੇ ਕਵਰਾਂ ਪਾ ਅੱਗੇ ਵੀ ਬਾਲਿਆਂ ਦੇ ਪੈਸੇ ਭਰੇ, ਪਤਾ ਨਹੀਂ ਕਦੋਂ ਸਰਪੰਚ ਸਾਹਿਬ ਨੂੰ ਪਤਾ ਅਜੇ ਤੱਕ ਤੇ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੁਹਾਡੇ ਸਾਹਮਣੇ ਭਾਈ, ਮਤਲਬ ਇਹਦਾ ਗਿਣ ਕੇ ਦੱਸਾਂ ਤੇ ਅੱਧੀ ਸਾਹਮਣੇ ਫਰਿੱਜ, ਟੀਵੀ, ਬੈੱਡ, 1 ਲੱਖ ਤੋਂ ਤਾਂ ਆ ਭਾਈ ਸਮਾਨ ਸਮਾਨ ਵਾਲਾ, ਠੀਕ ਹੈ ਭਾਈ, ਕਿਉਂਕਿ ਸਾਰਾ ਕੁਛ ਹੀ ਥੱਲੇ ਆ ਗਿਆ, ਕੋਈ ਚੀਜ਼ ਨਹੀਂ ਬਚੀ। ਮੰਜਾ ਤੱਕਰ ਭਾਈ ਨਹੀਂ ਬਚਿਆ ਵੀ ਮੰਜਾ ਡਾਹ ਕੇ ਬਾਹਰ ਬਹਿ ਜਾਂਗੇ।
ਓਕੇ।
ਠੀਕ।